ਕਿਰਤੀ ਬੰਦੇ ਨਾਲ ਨਫ਼ਰਤ ਕਰਦੇ ਆ ਤੇ ਵੇਲਣਾਂ ਦੀ ਪੂਜਾ ਕਰਦੇ ਆ ਸਮਾਜ ਵੇਖੋ ਸਾਡਾ ਕਿੱਥੇ ਫਿਰ ਰਿਹਾ ਜਿਦਨ ਸਮਾਜ ਉਲਟ ਹੋ ਗਿਆ ਨਾ ਕਿਰਤੀ ਦੀ ਰਿਸਪੈਕਟ ਹੋ ਗਈ ਤੇ ਵੇਲਣ ਨੂੰ ਕਹਿੰਦੇ ਚੱਲ ਭਾਈ ਕੰਮ ਕਰਕੇ ਰੋਟੀ ਖਾ ਉਹਦਨ ਸਮਾਜ ਇੱਤੇ ਜਾਏਗਾ ਅੱਜ ਕਿਉਂ ਲੋਕ ਲੱਖਾਂ ਰੁਪਿਆ ਲਾ ਕੇ ਵਿਦੇਸ਼ਾਂ ਨੂੰ ਜਾ ਰਿਹਾ ਉਥੇ ਜਿੰਨਾ ਕੋ ਬੰਦਾ ਨੀਵਾ ਕੰਮ ਕਰਦਾ ਉਹਨੂੰ ਉਹਦੀ ਰਿਸਪੈਕਟ ਨਾਲ ਵੇਖਦੇ ਆ ਜਿਹੜਾ ਰੋੜ ਤੇ ਰਾਤ ਨੂੰ ਕੰਮ ਕਰਦਾ ਨਾ ਉਥੇ ਬਹੁਤੇ ਰੋੜਾਂ ਦੇ ਕੰਮ ਰਾਤ ਨੂੰ ਹੁੰਦੇ ਆ ਜਿਹੜਾ ਕਾਰ ਚ ਜਾਣ ਵਾਲਾ ਨਾ ਉਹ ਕਹੇ ਬਹੁਤ ਰਿਸਪੈਕਟ ਨਾਲ ਵੇਖ ਕੇ ਜਾਂਦਾ ਵੀ ਕਾਰ ਮੈਂ ਚਲਾਉਣੀ ਆ ਜੋਬ ਤੂੰ ਕਰ ਰਿਹਾ ਰੋਡ ਤੂੰ ਬਣਾ ਰਿਹਾ ਭਾਵੇਂ ਉਹਨਾਂ ਦੀ ਪੇ ਬਹੁਤ ਹੈ ਉੱਥੇ ਕੰਮ ਕਰਨ ਵਾਲਿਆਂ ਦੀ ਪਰ ਉਹਨੂੰ ਰਿਸਪੈਕਟ ਨਾ ਦੇਖਦੀ ਐ ਤੂੰ ਤੂੰ ਸਾਡੇ ਘਰ ਚ ਆਣ ਕੇ ਕੰਮ ਕਰਦਾ ਤੂੰ ਰੋਡ ਸਾਫ਼ ਕਰ ਰਿਹਾ ਇੱਥੇ ਜਿਹੜਾ ਬੰਦਾ ਤੁਹਾਡੀ ਗਲੀ ਸਾਫ਼ ਕਰਦਾ ਹੋਵੇ ਤੁਹਾਡਾ ਕੂੜਾ ਤੈਨੂੰ ਚੁੱਕਦਾ ਹੋਵੇ ਤੁਸੀਂ ਲੰਘ ਰਹੇ ਓ ਝਾੜੂ ਫੇਰ ਰਿਹਾ ਹੋਵੇ ਕਿ ਤੇ ਪਿਆਰ ਨਾ ਕਹਦੋ ਯਾਰ ਉਹਨੂੰ ਗੰਦਗੀ ਤੁਸੀਂ ਪਾਈ ਐ ਉਹ ਸਾਫ਼ ਕਰਦਾ ਭਾਵੇਂ ਉਹਨੂੰ ਪੈਸੇ ਮਿਲਣੇ ਨੇ ਤੇ ਤੇ ਪਿਆਰ ਨਾ ਬੋਲ ਪੋ ਦੇਣਾ ਕਦੀ ਕਿਸੇ ਗਰੀਬ ਦੇ ਮੋਢੇ ਤੇ ਹੱਥ ਰੱਖ ਕੇ ਐਦਾਂ ਹੀ ਕਰ ਦੋ ਕਦੀ ਹਾਲ ਚਾਲ ਪੁੱਛ ਲਓ ਕਿਸੇ ਨੂੰ ਤੁਸੀਂ ਬੂਟ ਪਾਲਿਸ਼ ਕਰਾਉਣੇ ਨੇ ਕਦੀ ਪਿਆਰ ਨਹੀਂ ਪੁੱਛ ਲੋ ਨੂੰ ਕੀ ਹਾਲ ਹੈ ਜਿਹੜੇ ਤੁਸੀਂ ਪੈਸੇ ਦੇਣੇ ਉਹਦਾ ਤੇ ਉਹਨੇ ਆਟਾ ਦਾਲ ਲੈ ਜਾਣਾ ਪਰ ਜਿਹੜੇ ਤੁਸੀਂ ਬੋਰ ਬੋਲ ਰਹੇ ਨਾ ਉਹਨੂੰ ساری ਜ਼ਿੰਦਗੀ ਚੇਤੇ ਰਹਿਣੇ ਕੋਈ ਇਨਸਾਨ ਮੇਰੇ ਕੋਲ ਆਇਆ ਸੀ